ਬਾਲਾ ਤੇ ਮਰਦਾਨਾ ਸੇਵਾ ਗੁਰੂ ਦੀ ਕਰਨ ਕਮਾਲ। ਬਾਲਾ ਤੇ ਮਰਦਾਨਾ ਸੇਵਾ ਗੁਰੂ ਦੀ ਕਰਨ ਕਮਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਨਨਕਾਣੇ ਦੇ ਵਿੱਚ ਚੰਨ ਚੜਿਆ, ਮਾਤਰੀ ਬਤਾ ਦਾ ਵੇੜਾ ਭਰਿਆ। ਨਨਕਾਣੇ ਦੇ ਵਿੱਚ ਚੰਨ ਚੜਿਆ, ਮਾਤਰੀ ਬਤਾ ਦਾ ਵੇੜਾ ਭਰਿਆ। ਪਿਤਾ ਕਾਲੂ ਦਾ ਘਰ ਅੱਜ ਭਰਿਆ, ਭਰਿਆ ਖੁਸ਼ੀਆਂ ਨਾਲ। ਪਿਤਾ ਕਾਲੂ ਦਾ ਘਰ ਅੱਜ ਭਰਿਆ, ਭਰਿਆ ਖੁਸ਼ੀਆਂ ਨਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਇਹ ਮੱਝਾਂ ਗਾਈਆਂ ਖੇਤ ਤੋਂ ਚਰਿਆ, ਗੁਰੂ ਨੇ ਕੀਤਾ ਹਰਿਆ ਭਰਿਆ। ਮੱਝਾਂ ਗਾਈਆਂ ਖੇਤ ਤੋਂ ਚਰਿਆ, ਗੁਰੂ ਨੇ ਕੀਤਾ ਹਰਿਆ ਭਰਿਆ। ਕਾਲੀ ਨਾਗ ਨੇ ਛਾਂ ਕੀਤੀ, ਕੀਤੀ ਫਨ ਖਲਾਰ। ਕਾਲੀ ਨਾਗ ਨੇ ਛਾਂ ਕੀਤੀ, ਕੀਤੀ ਫਨ ਖਲਾਰ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਸੱਚਾ ਸੌਦਾ ਕਰਕੇ ਆਇਆ, ਵੀਹ ਰੁਪਈਏ ਜਾੜੇ। ਸੱਚਾ ਸੌਦਾ ਕਰਕੇ ਆਇਆ, ਵੀਹ ਰੁਪਈਏ ਜਾੜੇ। ਜਿਸ ਲੰਗਰ ਨੂੰ ਛਕ ਅੱਜ ਦੁਨੀਆ ਲੁੱਟਦੀ ਪਈ ਨਜ਼ਾਰੇ। ਜਿਸ ਲੰਗਰ ਨੂੰ ਛਕ ਅੱਜ ਦੁਨੀਆ ਲੁੱਟਦੀ ਪਈ ਨਜ਼ਾਰੇ। ਪਿਤਾ ਕਾਲੂ ਨੇ ਮਾਰੇ ਥੱਪੜ, ਮੂੰਹ ਕਰ ਦਿੱਤਾ ਲਾਲ। ਪਿਤਾ ਕਾਲੂ ਨੇ ਮਾਰੇ ਥੱਪੜ, ਮੂੰਹ ਕਰ ਦਿੱਤਾ ਲਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਮੋਦੀ ਖਾਨੇ ਬੈਠ ਕੇ ਸਤਿਗੁਰੂ ਤੇਰਾਂ ਤੋਲ ਤਲਾਇਆ, ਤੇਰਾਂ ਤੋਲ ਤਲਾਇਆ। ਮੋਦੀ ਖਾਨੇ ਬੈਠ ਕੇ ਸਤਿਗੁਰੂ ਤੇਰਾਂ ਤੋਲ ਤਲਾਇਆ। ਖਾਲੀ ਝੋਲੀ ਪਰਤੀ ਸਭ ਦੀ, ਭਰ ਭਰ ਸਾਬਾ ਪਾਇਆ, ਭਰ ਭਰ ਸਾਬਾ ਪਾਇਆ। ਖਾਲੀ ਝੋਲੀ ਪਰਤੀ ਸਭ ਦੀ, ਭਰ ਭਰ ਸਾਬਾ ਪਾਇਆ, ਭਰ ਭਰ ਸਾਬਾ ਪਾਇਆ। ਗੁਰੂ ਗ੍ਰਹਿਸਤ ਗੁਰੂ ਨਾਨਕ ਮੇਰਾ ਜਿਸ ਘਰ ਖੇਡਣ ਦੋ ਬਾਲ। ਗੁਰੂ ਗ੍ਰਹਿਸਤ ਗੁਰੂ ਨਾਨਕ ਮੇਰਾ ਜਿਸ ਘਰ ਖੇਡਣ ਦੋ ਬਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ।
ਨਾ ਕੋਈ ਹਿੰਦੂ ਨਾ ਕੋਈ ਮੁਸਲਮ, ਸਤਿਗੁਰੂ ਨਾਰਾ ਲਾਇਆ, ਸਤਿਗੁਰੂ ਨਾਰਾ ਲਾਇਆ। ਨਾ ਕੋਈ ਹਿੰਦੂ ਨਾ ਕੋਈ ਮੁਸਲਮ, ਸਤਿਗੁਰੂ ਨਾਰਾ ਲਾਇਆ। ਸੁਖਲ ਝੰਜੋਟੀ ਵਾਲਿਆ ਜਾਸੀ ਭੇਖ ਉਦਾਸੀ ਪਾਇਆ, ਭੇਖ ਉਦਾਸੀ ਪਾਇਆ। ਸੁਖਲ ਝੰਜੋਟੀ ਵਾਲਿਆ ਜਾਸੀ ਭੇਖ ਉਦਾਸੀ ਪਾਇਆ, ਭੇਖ ਉਦਾਸੀ ਪਾਇਆ। ਕਲਸੇ ਧਿਰ ਤੋਂ ਪਾਣੀ ਘੱਲਿਆ, ਘੱਲਿਆ ਪੁਰ ਕਰਤਾਰ। ਕਲਸੇ ਧਿਰ ਤੋਂ ਪਾਣੀ ਘੱਲਿਆ, ਘੱਲਿਆ ਪੁਰ ਕਰਤਾਰ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਜਗਤ ਨਿਹਾਲ ਹੋ ਗਿਆ, ਗੁਰੂ ਨਾਨਕ ਬੈਠੇ ਨਾਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰੇ ਸਾਰੇ ਤੇ ਸਭ ਦੇ ਸਨ ਨਗਰ ਤੇ ਮਹਾਰਾਜ। ਰੱਬ ਵਰਗੇ ਸਰੋਤੇ ਵਿਦਵਾਨ ਧੰਨ ਸੱਚੇ ਪਾਤਸ਼ਾਹ ਬਾਜ ਪਜਾਈ। ਪੱਤਰਕਾਰ ਧਰਮਿੰਦਰ ਸਿੰਘ ਰੌਲਕ, ਸੱਚੇ ਪਾਤਸ਼ਾਹ ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਭੁੱਲ ਚੁੱਕ ਮਾਫ ਮਹਾਰਾਜ। ਰੱਬ ਵਰਗੇ ਸਰੋਤੇ ਕਵਲੀਆਂ ਦਾ ਮਹਾਰਾਜ, ਕਵਲੀਆਂ ਦਾ ਮਾਣ ਕੀਤਾ ਦਸਵੇਂ ਪਿਤਾ ਕਲਗੀਆਂ ਵਾਲੇ ਬਾਜਾਂ। ਗੁਰੂ ਨਾਨਕ ਮਿਹਰਾਂ ਕਰੇ, ਇੰਨੀ ਹਾਰੀ ਪ੍ਰਮਾਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।